ਹੈਰਾਨੀ ਵਾਲੀ ਗੱਲ, blast ਬਹੁਤ ਵੱਡਾ ਸੀ, ਇੰਪੈਕਟ ਦੇਖ ਕੇ ਬੜਾ ਦਿਲ ਨੂੰ ਦੁੱਖ ਪਹੁੰਚਿਆ, ਠੇਸ ਪਹੁੰਚਿਆ। ਅਤੇ ਅਸੀਂ ਰੱਬ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਬੰਦੇ ਇੰਜਰਡ ਨੇ ਉਹ ਜਲਦੀ ਠੀਕ ਹੋਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਜੋ ਹੈ ਬਲ ਬਖਸ਼ੇ। ਸਰਕਾਰ ਨਾਲ ਖੜ੍ਹੀ ਹੈ, ਮੁਆਵਜ਼ਾ ਜੋ ਵੀ ਹੋਏਗਾ, ਉਹਨਾਂ ਨੂੰ ਉਹੀ ਕਿਹਾ, ਇਕੱਲਾ ਮੁਆਵਜ਼ਾ ਨਹੀਂ, ਹੋਰ ਵੀ ਉਹ ਚੀਜ਼ਾਂ ਨੇ ਜੋ ਵੀ ਇਹਨਾਂ ਨੂੰ ਇਨਸਾਫ ਵਾਸਤੇ ਜਿਹੜੀ ਵੀ ਚੀਜ਼ ਹੋਏਗੀ, ਸਰਕਾਰ ਡਟ ਕੇ ਨਾਲ ਖੜ੍ਹੀ ਹੈ, ਐਮਐਲਏ ਸਾਹਿਬ ਨਾਲ ਖੜ੍ਹੇ ਨੇ। ਜਾ ਕੇ ਸਾਈਡ 'ਤੇ ਦੇਖ ਕੇ ਬੜੀ ਮੰਦਭਾਗੀ ਗੱਲ ਹੋਈ ਹੈ। ਕਾਫੀ ਵੱਡਾ blast ਹੋਇਆ, ਇੰਪੈਕਟ ਬਹੁਤ ਜ਼ਿਆਦਾ ਅਤੇ ਦੋ ਜਾਨਾਂ ਗਈਆਂ ਨੇ, ਜੋ ਕਿ ਬਹੁਤ ਹੀ ਦੁਖਦਾਈ ਹੈ, ਅਤੇ ਤਿੰਨ ਇੰਜਰਡ ਨੇ ਜਿਹਨਾਂ ਦਾ ਇਲਾਜ ਚੱਲ ਰਿਹਾ ਹੈ। ਅਸੀਂ ਪਰਿਵਾਰ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਕਿ ਜਿਸ ਤਰੀਕੇ ਦੀ ਵੀ ਉਹਨੂੰ ਮਦਦ ਚਾਹੀਦੀ, ਅਸੀਂ ਉਹਦੇ ਨਾਲ ਹੈ। ਜੇ ਕੋਈ ਮਾਲ ਫੰਕਸ਼ਨ ਹੋਈ ਹੈ, ਉਹਦੇ ਵਿੱਚ ਵੀ ਜੇ ਕੋਈ ਹੋਏਗਾ, ਵੈਸੇ ਐਵੇਂ ਦੀ ਗੱਲ ਦੇ ਵਿੱਚ ਕੋਈ ਹੁੰਦੀ ਨਹੀਂ ਹੈਗੀ, ਕੁਦਰਤੀ ਕਿਵੇਂ ਹੋਇਆ, ਬੜਾ ਹੈਰਾਨੀ ਵਾਲੀ ਗੱਲ। blast ਬਹੁਤ ਵੱਡਾ ਸੀ, ਇੰਪੈਕਟ ਦੇਖ ਕੇ ਬੜਾ ਦਿਲ ਨੂੰ ਦੁੱਖ ਪਹੁੰਚਿਆ, ਠੇਸ ਪਹੁੰਚਿਆ। ਅਤੇ ਅਸੀਂ ਰੱਬ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਬੰਦੇ ਇੰਜਰਡ ਨੇ ਉਹ ਜਲਦੀ ਠੀਕ ਹੋਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਜੋ ਹੈ ਬਲ ਬਖਸ਼ੇ।
ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ੇ ਲਈ ਕੋਈ ਗੱਲ ਕਰੇਂਗੇ?
ਦੀ ਸਰਕਾਰ ਮੁਆਵਜ਼ਾ ਦੇਵੇਗੀ ਵੀ, ਸਰਕਾਰ ਨਾਲ ਵੀ ਖੜ੍ਹੀ ਹੈ। ਐਮਐਲਏ ਸਾਹਿਬ ਨੇ ਆਪ ਆਉਣਾ ਸੀਗਾ, ਪਰ ਕੁਦਰਤੀ ਉਹ ਇੱਕ ਧਾਰਮਿਕ ਸਮਾਗਮ ਵਾਸਤੇ ਜਲੰਧਰ ਗਏ ਹੋਏ ਨੇ। ਸਰਕਾਰ ਨਾਲ ਖੜ੍ਹੀ ਹੈ, ਮੁਆਵਜ਼ਾ ਜੋ ਵੀ ਹੋਏਗਾ, ਉਹਨਾਂ ਨੂੰ ਉਹੀ ਕਿਹਾ, ਇਕੱਲਾ ਮੁਆਵਜ਼ਾ ਨਹੀਂ, ਹੋਰ ਵੀ ਉਹ ਚੀਜ਼ਾਂ ਨੇ ਜੋ ਵੀ ਇਹਨਾਂ ਨੂੰ ਇਨਸਾਫ ਵਾਸਤੇ ਜਿਹੜੀ ਵੀ ਚੀਜ਼ ਹੋਏਗੀ, ਸਰਕਾਰ ਡਟ ਕੇ ਨਾਲ ਖੜ੍ਹੀ ਹੈ, ਐਮਐਲਏ ਸਾਹਿਬ ਨਾਲ ਖੜ੍ਹੇ ਨੇ। ਸਾਡਾ ਫਰਜ਼ ਹੈ, ਅਸੀਂ ਇਹਨਾਂ ਨੂੰ ਜੋ ਇਹਨਾਂ ਦੇ ਮਨ ਦੇ ਵਿੱਚ ਜਿਸ ਤਰੀਕੇ ਨਾਲ ਵੀ ਇਹਨਾਂ ਸੈਟਿਸਫੈਕਸ਼ਨ ਹੁੰਦੀ ਹੈ, ਉਹ ਅਸੀਂ ਕਰਾ ਕੇ ਅਤੇ ਇਹਨਾਂ ਦੇ ਨਾਲ ਖੜੀਏ ਅਤੇ ਇਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ।
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ blast ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ 3 to 4 injuries, injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ madam?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਗਲਾਸ ਇੰਨਾ ਖਤਰਨਾਕ ਸੀ, ਸ਼ੀਸ਼ੇ ਵਗੈਰਾ ਸਾਰੇ।
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। blast ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇਹ ਬੇਸਿਕਲੀ ਆਕਸੀਜਨ factory ਹੈ ਹਾਈਟੈਕ ਗੈਸਿਸ, ਤੇ ਉਹਦੇ ਤੇ ਅੱਜ ਆਕਸੀਜਨ ਸਿਲੰਡਰ ਦਾ blast ਹੋਇਆ ਹੈ। blast ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਆ?
ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਵੀ।
ਕਿੰਨੇ ਕੁ ਜਣੇ
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ factory ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਕੋਲ ਐਸੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।